ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਨੌਵੀਂ ਜਮਾਤ ਲਈ ਮੈਥ ਵਿਸ਼ੇ ਦਾ ਇੱਕ ਫਾਈਨਲ ਮਾਡਲ ਟੈਸਟ ਪੇਪਰ ਹੱਲ ਕਰਾਂਗੇ, ਤੇ ਉਮੀਦ ਕਰਦੇ ਹਾਂ ਬੇਟਾ ਤੁਸੀਂ ਜਿਹੜੀ ਆਪਣੀ ਤਿਆਰੀ ਹੈ ਮੈਥ ਵਿਸ਼ੇ ਲਈ ਜਾਂ ਸਾਰੀਆਂ ਪ੍ਰੀਖਿਆਵਾਂ ਲਈ ਮੁਕੰਮਲ ਕਰ ਲਈ ਹੋਣੀ ਹੈ। ਤਾਂ ਆਓ ਆਪਾਂ ਦੇਖਦੇ ਹਾਂ। ਉਮੀਦ ਹੈ ਵੀ ਤੁਸੀਂ ਤਿਆਰੀ ਕੀਤੀ ਹੈ, ਤੁਹਾਨੂੰ ਆਉਂਦੇ ਹੋਣਗੇ ਕੁਐਸਚਨ ਸਾਰੇ। ਤਾਂ ਆਪਣਾ ਜਿਹੜਾ ਅੱਜ ਦਾ ਪੇਪਰ ਹੈ, ਮੈਥ ਦਾ ਹੈ। ਪਹਿਲਾਂ ਪੇਪਰ ਪੈਟਰਨ ਡਿਸਕਸ ਕਰ ਲਈਏ। ਤਾਂ ਪਹਿਲਾ ਭਾਗ ਊੜਾ ਦੇ ਵਿੱਚ ਪਹਿਲਾ, ਮਤਲਬ ਇੱਕ ਤੋਂ ਲੈ ਕੇ ਸੋਲਾਂ ਤੱਕ ਬਹੁ ਵਿਕਲਪੀ ਇੱਕ ਇੱਕ ਅੰਕਾਂ ਵਾਲੇ ਪ੍ਰਸ਼ਨ ਆਪਾਂ ਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ ਬੇਟਾ। ਪ੍ਰਸ਼ਨ ਨੰਬਰ ਦੋ ਦੇ ਵਿੱਚ ਸੱਤ ਪ੍ਰਸ਼ਨ ਆ ਜਿਹੜੇ ਉਹ ਸਹੀ ਗਲਤ ਉੱਤਰਾਂ ਵਾਲੇ ਹੋਣਗੇ, ਤੇ ਪ੍ਰਸ਼ਨ ਨੰਬਰ ਤਿੰਨ ਦੇ ਵਿੱਚ ਸੱਤ ਪ੍ਰਸ਼ਨ ਖਾਲੀ ਥਾਵਾਂ ਭਰਨ ਵਾਲੇ ਹੋਣਗੇ। ਠੀਕ ਹੈ ਬੇਟਾ। ਉਸ ਤੋਂ ਬਾਅਦ ਭਾਗ ਆੜਾ ਦੇ ਵਿੱਚ ਚਾਰ ਤੋਂ ਲੈ ਕੇ ਸੱਤ ਤੱਕ ਦੋ ਅੰਕਾਂ ਵਾਲੇ, ਅੱਠ ਤੋਂ ਲੈ ਕੇ ਤੇਰਾਂ ਤੱਕ ਚਾਰ ਅੰਕਾਂ ਵਾਲੇ, ਜਿਨ੍ਹਾਂ ਵਿੱਚ ਕਿਸੇ ਤਿੰਨ ਵਿੱਚ ਅੰਦਰੂਨੀ ਛੋਟ ਹੋਏਗੀ, ਮਤਲਬ ਜਾਂ ਹੋਏਗੀ। ਚੌਦਾਂ ਤੋਂ ਸੋਲਾਂ ਤੱਕ ਛੇ ਛੇ ਅੰਕਾਂ ਵਾਲੇ ਪ੍ਰਸ਼ਨ ਹੋਣਗੇ, ਹਰੇਕ ਦੇ ਵਿੱਚ ਅੰਦਰੂਨੀ ਛੋਟ ਹੋਏਗੀ, ਮਤਲਬ ਜਾਂ ਹੋਏਗੀ। ਠੀਕ ਹੈ ਬੇਟਾ। ਚਲੋ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ। ਤਾਂ ਪਹਿਲਾ ਪ੍ਰਸ਼ਨ ਹੈ ਭਾਗ ਊੜਾ ਦੇ ਵਿੱਚ ਬਹੁ ਵਿਕਲਪੀ ਪ੍ਰਸ਼ਨਾਂ ਦੇ ਵਿੱਚੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਸਮੀਕਰਨ x y ਬਰਾਬਰ ਚਾਰ ਦਾ ਹੱਲ ਹੈ? ਤਾਂ ਬੜਾ ਧਿਆਨ ਨਾਲ ਦੇਖਣਾ ਬੇਟਾ, x y ਬਰਾਬਰ ਕੀ ਹੋਣਾ ਚਾਹੀਦਾ? ਚਾਰ। ਤਾਂ ਆਪਣੇ ਕੋਲ ਆਪਸ਼ਨਾਂ ਦਿੱਤੀਆਂ ਹੋਈਆਂ, ਜਿਹੜੀ ਲਾਸਟ ਆਪਸ਼ਨ ਹੈ, ਇਹ x ਤੇ y ਦਿੱਤੇ ਆ, ਤਾਂ ਇਹਦੇ ਵਿੱਚ ਜੋੜ ਚਾਰ ਬਣਦਾ, ਤਾਂ ਲਾਸਟ ਆਪਸ਼ਨ ਸਾਡੀ ਸਹੀ ਹੋ ਜਾਏਗੀ। ਨੈਕਸਟ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜਾ ਤਿਕੋਣਾਂ ਦੀ ਸਰਵੰਗਸਮਤਾ ਦਾ ਮਾਪਦੰਡ ਨਹੀਂ ਹੈ ਜਾਂ ਨਿਯਮ ਨਹੀਂ ਹੈ? ਤਾਂ ਕਿਹੜਾ ਨਹੀਂ ਹੈ ਬੇਟਾ? ਇਹ ਤਾਂ ਬਹੁਤ ਸੌਖਾ ਪੁੱਤ, ਐਸ ਐਸ ਏ। ਆਪਣੇ ਕੋਲ ਮਾਪਦੰਡ ਕਿਹੜੇ ਕਿਹੜੇ ਆ mainly? S A S, A S A, S S S, R H S। ਇੱਕ ਆਪਣਾ ਏ ਏ ਐਸ ਵੀ ਕੰਸੀਡਰ ਕੀਤਾ ਜਾਂਦਾ ਬੇਟਾ, ਪਰ ਮੇਨਲੀ ਆਪਣੇ ਕੋਲੇ ਚਾਰ ਹੀ ਨੇ, S S S, R H S, S A S ਤੇ ਏ ਐਸ ਏ। ਉਸ ਤੋਂ ਬਾਅਦ ਨੈਕਸਟ ਹੈ ਥਰਡ, ਪੀ ਐਕਸ ਬਰਾਬਰ ਦੋ ਐਕਸ ਮਾਈਨਸ ਪੰਜ ਦੀ ਸਿਫਰ ਪਤਾ ਕਰੋ। ਸਿਫਰ ਪਤਾ ਕਰਨਾ ਮਤਲਬ ਇਹਨੂੰ ਬਰਾਬਰ ਕਿਹਦੇ ਰੱਖ ਦਾਂਗੇ? ਸਿਫਰ ਦੇ, ਮਤਲਬ ਦੋ ਐਕਸ ਮਾਈਨਸ ਪੰਜ ਬਰਾਬਰ ਜ਼ੀਰੋ ਦੇ। ਇਧਰਲੇ ਪਾਸੇ ਬੇਟਾ ਇਹ ਪੰਜ ਮਾਈਨਸ ਦਾ ਪਰਲੇ ਪਾਸੇ ਜਾ ਕੇ ਪਲੱਸ ਦਾ ਹੋ ਜੂ, ਦੋ ਐਕਸ ਬਰਾਬਰ ਪੰਜ ਹੋ ਜੂ। ਤਾਂ ਦੋ ਇਧਰ ਭਾਗ ਚ ਗੁਣਾ ਚ, ਸੌਰੀ, ਉਧਰ ਜਾ ਕੇ ਭਾਗ ਚ ਹੋ ਜੂਗਾ। ਤਾਂ ਆਪਣੇ ਕੋਲੇ x ਹੈ ਜਿਹੜਾ ਉਹ ਆ ਜਾਊਗਾ ਪੰਜ ਬਟਾ ਦੋ, ਮਤਲਬ ਡੀ ਆਪਸ਼ਨ ਇਹਦੇ ਲਈ ਸਹੀ।
ਸ਼ੰਕੂ ਦੀ ਵਕਰ ਸਤ੍ਹਾ ਦਾ ਖੇਤਰਫਲ ਹੈ, ਇਹਨਾਂ ਵਿੱਚੋਂ ਕਿਹੜਾ ਸ਼ੰਕੂ ਦੀ ਵਕਰ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾ ਹੈ? ਪਾਈ ਆਰ ਐਲ। ਅਰਧ ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਹੈ ਵੀ ਤਿੰਨ ਪਾਈ ਆਰ ਦੀ ਦੋ, ਠੀਕ ਹੈ। ਜੇ ਆਪਾਂ ਨੂੰ ਗੋਲੇ ਦੀ ਕੁੱਲ ਸਤ੍ਹਾ ਦਾ ਪੁੱਛਦੇ, ਫਿਰ ਆਪਾਂ ਚਾਰ ਪਾਈ ਆਰ ਦੀ ਦੋ ਲਾਉਣਾ ਸੀ, ਠੀਕ ਹੈ। ਤੇ ਮੋਸਟ ਇੰਪੋਰਟੈਂਟ ਨੇ ਬੇਟਾ ਇਹ ਫਾਰਮੂਲੇ। ਅੱਗੇ ਹੈ ਮੂਲ ਬਿੰਦੂ ਦੇ ਨਿਰਦੇਸ਼ਾਂਕ ਕੀ ਹੁੰਦੇ ਨੇ ਵੀ? ਇਹ ਬਿਲਕੁਲ ਸਿੰਪਲ ਹੈ, ਜ਼ੀਰੋ ਜ਼ੀਰੋ, ਠੀਕ ਹੈ। ਤ੍ਰਿਭੁਜ ਦਾ ਅਰਧ ਪਰਿਮਾਪ, ਤ੍ਰਿਭੁਜ ਦਾ ਅਰਧ ਪਰਿਮਾਪ, ਪਰਿਮਾਪ ਕੀ ਹੁੰਦਾ? ਭੁਜਾਵਾਂ ਦਾ ਜੋੜ। ਜੇ ਭੁਜਾਵਾਂ ਦੇ ਜੋੜ ਨੂੰ ਅਸੀਂ ਦੋ ਨਾਲ ਭਾਗ ਕਰ ਦਈਏ ਤਾਂ ਇਸ ਨੂੰ ਕੀ ਬੋਲਾਂਗੇ ਅਸੀਂ? ਅਰਧ ਪਰਿਮਾਪ। ਸੈਕਿੰਡ ਆਪਸ਼ਨ ਸਾਡੀ ਸਹੀ ਹੋ ਜੂਗੀ, A B C ਬਟਾ ਦੋ, ਜਿਹਨੂੰ ਅਸੀਂ ਹੀਰੋ ਦੇ ਸੂਤਰ ਦੇ ਵਿੱਚ S ਨਾਲ ਵੀ ਲਿਖਦੇ ਹਾਂ। ਨੈਕਸਟ ਹੈ ਪੈਂਤੀ ਬਟਾ ਸੌ, ਪੈਂਤੀ ਬਟਾ ਸੌ, ਤਾਂ ਦੋ ਜ਼ੀਰੋਆਂ ਨੇ ਵੀ, ਤਾਂ ਦਸ਼ਮਲਵ ਦੋ ਛੱਡ ਕੇ ਲੱਗ ਜੂ ਪਿਛਲੇ ਪਾਸੋਂ, ਠੀਕ ਹੈ। ਸੀ ਆਪਸ਼ਨ ਸਾਡੀ ਸਹੀ। ਇੱਕ ਚਤੁਰਭੁਜ ਵਿੱਚ ਕਿੰਨੇ ਸ਼ਿਖਰ ਹੁੰਦੇ ਆ ਬੇਟਾ? ਤਾਂ ਬਹੁਤ ਈਜ਼ੀ ਹੈ, ਚਾਰ। ਨੈਕਸਟ ਹੈ ਤਿਕੋਣ ਦੇ ਤਿੰਨੇ ਕੋਣਾਂ ਦਾ ਜੋੜ ਕਿੰਨੇ ਡਿਗਰੀ ਹੁੰਦਾ ਹੈ? ਕਿੰਨਾ ਹੁੰਦਾ ਵੀ? ਇੱਕ ਸੌ ਅੱਸੀ ਡਿਗਰੀ। ਇਹ ਅੰਦਰੂਨੀ ਕੋਣਾਂ ਦਾ ਜੋੜ ਹੁੰਦਾ ਪੁੱਤ ਇੱਕ ਸੌ ਅੱਸੀ ਡਿਗਰੀ। ਜੇ ਸਾਨੂੰ ਬਾਹਰੀ ਕੋਣਾਂ ਦਾ ਜੋੜ ਪੁੱਛਣਗੇ, ਫਿਰ ਅਸੀਂ ਕਿੰਨਾ ਉੱਤਰ ਦੇਵਾਂਗੇ? ਤਿੰਨ ਸੌ ਸੱਠ ਡਿਗਰੀ, ਠੀਕ ਹੈ। ਉਹ ਵਸਤੂਆਂ ਜੋ ਇੱਕ ਹੀ ਵਸਤੂ ਦੇ ਬਰਾਬਰ ਹੋਣ ਤਾਂ ਉਹ ਆਪਸ ਵਿੱਚ ਵੀ ਕੀ ਹੋਣਗੀਆਂ? ਬਰਾਬਰ। ਤਾਂ ਉਹ ਇੱਕ ਦੂਜੇ ਦੇ ਕੀ ਹੋ ਜਾਣਗੀਆਂ ਵੀ? ਬਰਾਬਰ। ਬਾਕੀ ਆਪਣੇ ਕੋਲ ਆਪਸ਼ਨ ਨੇ, ਉੱਥੇ ਆਪਾਂ ਟਿਕ ਕਰ ਦਾਂਗੇ। ਦੇਖੋ, ਠੀਕ ਹੈ, ਤਾਂ ਦੇਖੋ ਆਹ ਵਾਲੀ ਆਪਸ਼ਨ ਆ ਜੂਗੀ ਸਾਡੀ ਪਹਿਲੀ, ਬਰਾਬਰ। ਨੈਕਸਟ ਹੈ ਹੇਠ ਦਿੱਤਿਆਂ ਵਿੱਚੋਂ ਕਿਹੜੀ ਸੰਖਿਆ ਇੱਕ ਪ੍ਰਮੇਯ ਸੰਖਿਆ ਹੈ? ਇਹ ਬਿਲਕੁਲ ਸਿੰਪਲ ਹੈ ਵੀ ਕਿਹੜੀ ਸੰਖਿਆ ਪ੍ਰਮੇਯ ਸੰਖਿਆ ਇਹਨਾਂ ਦੇ ਵਿੱਚੋਂ? ਜ਼ੀਰੋ, ਠੀਕ ਹੈ। ਬਹੁਪਦ ਪੰਜ ਐਕਸ ਮਾਈਨਸ ਚਾਰ ਐਕਸ ਦੀ ਦੋ ਪਲੱਸ ਤਿੰਨ ਦਾ x ਬਰਾਬਰ ਜ਼ੀਰੋ ਲਈ ਮੁੱਲ ਕੱਢੋ। ਤਾਂ ਜਿੱਥੇ ਵੀ x ਆ ਉੱਥੇ ਅਸੀਂ ਕੀ ਭਰ ਦਾਂਗੇ? ਜ਼ੀਰੋ। ਦੇਖੋ ਲਿਖ ਲਈ। ਉਸ ਤੋਂ ਬਾਅਦ ਜਿੱਥੇ ਵੀ x ਹੈ ਉੱਥੇ ਅਸੀਂ ਜ਼ੀਰੋ ਭਰ ਦਾਂਗੇ। ਪੰਜ ਗੁਣਾ ਜ਼ੀਰੋ ਮਾਈਨਸ ਚਾਰ, ਜ਼ੀਰੋ ਦੀ ਘਾਤ ਦੋ ਪਲੱਸ ਤਿੰਨ। ਪੰਜ ਨੂੰ ਜ਼ੀਰੋ ਨਾਲ ਗੁਣਾ ਕਰਾਂਗੇ ਜ਼ੀਰੋ, ਇਧਰ ਚਾਰ ਨੂੰ ਵੀ ਜ਼ੀਰੋ ਨਾਲ ਕਰਾਂਗੇ ਜ਼ੀਰੋ ਹੀ ਆ ਗਿਆ, ਪਲੱਸ ਤਿੰਨ, ਤਾਂ ਤਿੰਨ ਆਪਣਾ ਉੱਤਰ ਆ ਜਾਊਗਾ ਵੀ, ਠੀਕ ਹੈ। ਸੈਕੰਡ ਆਪਸ਼ਨ ਸਹੀ। ਹੇਠਾਂ ਦਿੱਤੇ ਵਿਕਲਪਾਂ ਵਿੱਚੋਂ ਕਿਹੜਾ ਵਿਕਲਪ ਦੋ ਚਾਲਾਂ ਵਾਲੀ ਰੇਖੀ ਸਮੀਕਰਨ ਲਈ ਸੱਚ ਹੈ? ਇੱਕ ਵਿਲੱਖਣ ਹੱਲ ਹੈ, ਸਿਰਫ ਦੋ ਹੱਲ ਹਨ, ਅਨੰਤ ਰੂਪ ਵਿੱਚ ਕਈ ਹੱਲ ਹਨ। ਹਾਂ ਵੀ ਦੋ ਚਲਾਂ ਵਾਲੀ ਰੇਖੀ ਸਮੀਕਰਨ ਦੇ ਕੀ ਹੁੰਦੇ ਆ ਵੀ? ਅਨੰਤ ਰੂਪ ਵਿੱਚ ਅਨੇਕਾਂ ਹੱਲ, ਕਈ ਹੱਲ। ਜੇ ਇੱਕ ਚੱਲ ਵਾਲੀ ਰੇਖੀ ਸਮੀਕਰਨ ਦੇ ਹੱਲ ਪੁੱਛਣਗੇ ਬੇਟਾ ਆਪਾਂ ਨੂੰ, ਤਾਂ ਅਸੀਂ ਇੱਕ ਹੱਲ ਲਿਖਾਂਗੇ, ਤੇ ਦੋ ਚਲਾਂ ਵਾਲੀ ਰੇਖੀ ਸਮੀਕਰਨ ਦੇ ਅਨੰਤ ਹੱਲ।
ਵਰਗ ਅੰਤਰਾਲ ਨੱਬੇ ਤੋਂ ਸੌ ਦੀ ਹੇਠਲੀ ਸੀਮਾ, ਤਾਂ ਨੱਬੇ ਤੋਂ ਸੌ ਦੀ ਹੇਠਲੀ ਸੀਮਾ ਕਿਹੜੀ ਹੈ ਵੀ? ਨੱਬੇ। ਜੇ ਆਪਾਂ ਨੂੰ ਉੱਪਰਲੀ ਸੀਮਾ ਪੁੱਛ ਲੈਂਦੇ ਫਿਰ ਕਿਹੜੀ ਦੱਸਣੀ ਸੀ ਅਸੀਂ? ਸੌ। ਵਰਗ ਅੰਤਰਾਲ ਦਸ ਤੋਂ ਵੀਹ ਦਾ ਵਰਗ ਚਿੰਨ੍ਹ ਹੈ। ਵਰਗ ਚਿੰਨ੍ਹ ਕਿਵੇਂ ਨਿਕਲਦਾ ਵੀ? ਉੱਪਰਲੀ ਹੇਠਲੀ ਸੀਮਾ ਦੋਵਾਂ ਦਾ ਜੋੜ ਕਰਕੇ ਦੋ ਨਾਲ ਭਾਗ ਕਰਕੇ, ਮਤਲਬ ਦਸ ਤੇ ਵੀਹ ਦੋਵਾਂ ਦਾ ਜੋੜ ਕਰ ਦਾਂਗੇ ਤੀਹ, ਤੀਹ ਨੂੰ ਦੋ ਨਾਲ ਕਰ ਦਾਂਗੇ ਭਾਗ, ਤਾਂ ਕਿੰਨਾ ਵਰਗ ਚਿੰਨ੍ਹ ਹੈ ਵੀ? ਪੰਦਰਾਂ। ਪਹਿਲੀ ਆਪਸ਼ਨ ਸਾਡੀ ਸਹੀ ਬਣ। ਉਸ ਤੋਂ ਬਾਅਦ ਪਤਾ ਆਪਣੇ ਆ ਗਈਆਂ ਖਾਲੀ ਥਾਵਾਂ, ਇਹਨਾਂ ਦਾ ਵੀ ਹਰੇਕ ਦਾ ਇੱਕ ਅੰਕ ਹੈ। ਗੋਲੇ ਦੇ ਆਇਤਨ ਦਾ ਸੂਤਰ, ਗੋਲੇ ਦੇ ਆਇਤਨ ਦਾ ਸੂਤਰ ਕੀ ਹੁੰਦਾ ਵੀ? ਚਾਰ ਬਟਾ ਤਿੰਨ ਪਾਈ ਆਰ ਦੀ ਤਿੰਨ, ਠੀਕ ਹੈ, ਚਾਰ ਬਟਾ ਤਿੰਨ ਪਾਈ ਆਰ ਦੀ ਤਿੰਨ। ਨੈਕਸਟ ਕੁਐਸਚਨ ਹੈ ਸਾਡਾ, ਨਿਰਦੇਸ਼ ਅੰਕ ਜਮਾਇਤੀ ਵਿੱਚ ਡੈਸ਼ ਚੌਥਾਈਆਂ ਹੁੰਦੀਆਂ ਹਨ। ਕਿੰਨੀਆਂ ਚੌਥਾਈਆਂ ਹੁੰਦੀਆਂ ਵੀ? ਚਾਰ ਚੌਥਾਈਆਂ ਹੁੰਦੀਆਂ ਹਨ। ਤਾਂ ਇਹ ਵੀ ਸੌਖਾ ਹੀ ਸੀ। ਅੱਗੇ, ਜੇਕਰ ਤ੍ਰਿਭੁਜ ਏ ਬੀ ਸੀ ਸਰਵੰਗਸਮ ਹੈ, ਇੱਥੇ ਬਰਾਬਰ ਪਾਇਆ ਹੋਇਆ, ਸਰਵੰਗਸਮ ਤ੍ਰਿਭੁਜ ਪੀ ਕਿਊ ਆਰ ਹੈ, ਤਾਂ ਏ ਸੀ ਬਰਾਬਰ ਏ ਸੀ ਪਹਿਲਾ ਤੇ ਤੀਜਾ ਕਿਹਦੇ ਬਰਾਬਰ ਹੋਊਗੀ? ਪੀ ਆਰ ਪਹਿਲਾ ਤੀਜਾ। ਠੀਕ ਹੈ ਬੇਟਾ, ਜਮੀ ਸੌਖਾ ਹੈ। ਤਾਂ ਏ ਸੀ ਬਰਾਬਰ ਕਿਹਦੇ ਬਰਾਬਰ ਹੋਊਗੀ? ਪੀ ਆਰ ਦੇ। ਨੈਕਸਟ ਹੈ ਚੌਥਾ, ਤਿੰਨ ਰੇਖਾ ਖੰਡਾਂ ਤੋਂ ਬਣੀ ਬੰਦ ਸਰਲ ਆਕ੍ਰਿਤੀ ਕੀ ਹੁੰਦੀ ਹੈ ਵੀ? ਜੇ ਤਿੰਨ ਰੇਖਾ ਖੰਡਾਂ ਤੋਂ ਮਿਲ ਕੇ ਬਣੀ ਹੈ ਤਾਂ ਤ੍ਰਿਭੁਜ ਹੈ, ਜੇ ਚਾਰ ਤੋਂ ਮਿਲ ਕੇ ਬਣੀ ਹੈ ਤਾਂ ਚਤੁਰਭੁਜ ਹੈ। ਠੀਕ ਹੈ, ਤਾਂ ਕੀ ਆ ਜਾਊਗਾ? ਤ੍ਰਿਭੁਜ ਜਾਂ ਤਿਕੋਣ। ਬਿੰਦੂ ਆਪਣੇ ਕੋਲ ਦਿੱਤਾ ਹੋਇਆ ਵੀ ਤਿੰਨ ਪੰਜ, ਇਹਦੇ ਵਿੱਚ ਭੁਜ ਕਿੰਨਾ ਹੈ? ਜਿਹੜਾ x ਵਾਲਾ ਨਿਰਦੇਸ਼ਾਂਕ ਹੁੰਦਾ ਪੁੱਤ ਉਹ ਭੁਜ ਹੁੰਦਾ ਤੇ y ਵਾਲਾ ਕੀ ਹੁੰਦਾ? ਕੋਟੀ। ਆਪਣਾ ਬਿੰਦੂ ਐਕਸ ਵਾਈ ਟਾਈਪ ਦਾ ਹੁੰਦਾ, ਮਤਲਬ ਪਹਿਲਾ ਬਿੰਦੂ x ਵਾਲਾ ਜਿਹਨੂੰ ਅਸੀਂ ਭੁਜ ਬੋਲਦੇ ਹਾਂ, ਦੂਸਰਾ ਬਿੰਦੂ y ਵਾਲਾ ਜਿਹਨੂੰ ਅਸੀਂ ਕੋਟੀ ਬੋਲਦੇ ਹਾਂ। ਤਾਂ ਇਸ ਦੇ ਵਿੱਚ ਜਿਹੜਾ ਭੁਜ ਹੈ ਉਹ ਕਿੰਨਾ ਹੈ? ਤਿੰਨ। ਜੇ ਆਪਾਂ ਨੂੰ ਕੋਟੀ ਪੁੱਛਦੇ ਫਿਰ ਆਪਾਂ ਕਿੰਨਾ ਲਿਖਣਾ ਸੀ? ਪੰਜ। ਲੇਟਵੀਂ ਅਤੇ ਖੜਵੀਂ ਰੇਖਾ ਤੋਂ ਬਣੇ ਹਰੇਕ ਭਾਗ ਦਾ ਕੀ ਨਾਮ ਆ? ਆਹ ਸਾਡੀ ਲੇਟਵੀਂ ਰੇਖਾ x ਧੁਰਾ, ਇਹ y ਧੁਰਾ, ਤਾਂ ਇਹਨਾਂ ਤੋਂ ਮਿਲ ਕੇ ਜਿਹੜੇ ਇਹ ਚਾਰ ਭਾਗ ਬਣ ਗਏ ਇਹਨਾਂ ਨੂੰ ਅਸੀਂ ਕੀ ਬੋਲਦੇ ਹਾਂ ਵੀ? ਚੌਥਾਈ। ਕੀ ਬੋਲਦੇ ਹਾਂ? ਚੌਥਾਈਆਂ ਜਾਂ ਚੌਥਾਈ ਲਿਖ ਦਿਓ। ਠੀਕ ਹੈ, ਸੌਖਾ ਸੀ ਇਹ ਵੀ। ਦੋ ਚਲਾਂ ਵਾਲੀ ਰੇਖੀ ਸਮੀਕਰਨ ਦੇ ਕਿੰਨੇ ਹੱਲ ਹੁੰਦੇ ਨੇ ਵੀ ਇਹ ਆਪਾਂ ਪਹਿਲੇ ਹੀ ਦੱਸ ਚੁੱਕੇ। ਕਿੰਨਾ ਆਊਗਾ ਇੱਥੇ? ਅਨੰਤ ਹੱਲ ਜਾਂ ਅਨੰਤ ਰੂਪ ਵਿੱਚ ਅਨੇਕਾਂ ਹੱਲ। ਉਸ ਤੋਂ ਬਾਅਦ ਬਈ ਸਹੀ ਗਲਤ ਆ ਗਿਆ ਆਪਣੇ ਕੋਲੇ। ਪਹਿਲਾ ਪ੍ਰਸ਼ਨ ਹੈ, ਵਰਗਮੂਲ ਸੱਤ ਇੱਕ ਅਪਰਿਮੇਯ ਸੰਖਿਆ ਹੈ, ਤਾਂ ਇਹ ਬਿਲਕੁਲ ਸਹੀ ਹੈ। ਚਤੁਰਭੁਜ ਦੇ ਚਾਰੇ ਕੋਣਾਂ ਦਾ ਜੋੜ ਤਿੰਨ ਸੌ ਸੱਠ ਡਿਗਰੀ ਹੁੰਦਾ ਹੈ, ਇਹ ਵੀ ਬਿਲਕੁਲ ਸਹੀ ਹੈ। ਵਰਗ ਅੰਤਰਾਲ ਦਸ ਤੋਂ ਵੀਹ ਵਿੱਚ ਹੇਠਲੀ ਸੀਮਾ ਦਸ ਹੈ, ਇਹ ਵੀ ਸਹੀ ਹੈ। ਲੇਟਵੀਂ ਰੇਖਾ ਨੂੰ x ਧੁਰਾ ਤੇ ਖੜਵੀਂ ਰੇਖਾ ਨੂੰ y ਧੁਰਾ ਕਹਿੰਦੇ ਨੇ, ਇਹ ਵੀ ਬਿਲਕੁਲ ਸਹੀ ਹੈ। ਯੂਕਲਿਡ ਦੀਆਂ ਚਾਰ ਮੂਲ ਧਾਰਨਾਵਾਂ ਹਨ, ਇਹ ਗਲਤ ਹੈ ਵੀ। ਯੂਕਲਿਡ ਦੀਆਂ ਕਿੰਨੀਆਂ ਮੂਲ ਧਾਰਨਾਵਾਂ ਪੁੱਤ? ਪੰਜ। ਗੋਲੇ ਦੀ ਸਤ੍ਹਾ ਦਾ ਖੇਤਰਫਲ ਚਾਰ ਪਾਈ ਆਰ ਦੀ ਦੋ ਹੈ, ਇਹ ਆਪਾਂ ਪਹਿਲਾਂ ਹੀ ਦੱਸ ਚੁੱਕੇ, ਇਹ ਵੀ ਸਹੀ ਹੈ।
ਅੱਗੇ px ਬਰਾਬਰ x ਪੰਜ, ਬਹੁਪਦ ਦੀ ਸਿਫਰ, x ਬਰਾਬਰ ਮਾਈਨਸ ਪੰਜ ਹੈ, ਇਹ ਬਿਲਕੁਲ ਸਹੀ ਹੈ, ਕਿਉਂਕਿ ਜੇ ਅਸੀਂ ਇੱਥੇ ਮਾਈਨਸ ਪੰਜ ਭਰ ਦਾਂਗੇ ਤਾਂ ਇਹ ਜ਼ੀਰੋ ਹੋ ਜਾਊਗਾ, ਸਿਫਰ ਹੈ ਜੀ। ਠੀਕ ਹੈ ਬੇਟਾ। ਉਸ ਤੋਂ ਬਾਅਦ ਹੈ ਵੀ ਹੱਲ ਕਰੋ ਭਾਗ ਆੜਾ ਦੇ ਵਿੱਚ। ਦੇਖੋ a b a b, identity ਬਣ ਗਈ, ਸਾਡਾ ਤਤਸਮਕ ਬਣ ਗਿਆ। ਕਿਹੜਾ ਤਤਸਮਕ ਬਣ ਗਿਆ ਵੀ? A b A b, ਇਹ ਕਿਹਦੇ ਬਰਾਬਰ ਹੁੰਦਾ? A ਦੀ ਦੋ ਮਾਈਨਸ B ਦੀ ਦੋ। A ਆਪਣੇ ਕਿੰਨਾ ਵੀ? ਤਿੰਨ, ਤਾਂ ਤਿੰਨ ਦੀ ਦੋ ਮਾਈਨਸ ਵਰਗਮੂਲ ਤਿੰਨ ਦੀ ਦੋ, ਤਾਂ ਤਿੰਨ ਦੀ ਦੋ ਤਾਂ ਤੀਓ ਤੀਆ ਨੌ ਬਣ ਜੂ, ਵਰਗਮੂਲ ਤਿੰਨ ਨੂੰ ਵਰਗਮੂਲ ਤਿੰਨ ਨਾਲ ਕਰਾਂਗੇ ਤਿੰਨ ਬਣ ਜੂ। ਠੀਕ ਹੈ, ਨੌ ਚੋਂ ਤਿੰਨ ਕੱਢ ਦਾਂਗੇ, ਕਿੰਨਾ ਉੱਤਰ ਆ ਜੂ ਸਾਡਾ? ਛੇ। ਬਿਲਕੁਲ ਸਿੰਪਲ ਹੈ। K ਦਾ ਮੁੱਲ ਦੱਸੋ, ਇਸ ਸਮੀਕਰਨ ਦਾ ਇੱਕ ਹੱਲ ਹੈ, ਮਤਲਬ k ਦੱਸਣਾ। K ਆਪਣਾ ਇੱਥੇ ਦਿੱਤਾ ਹੋਇਆ ਆਪਾਂ ਨੂੰ, k ਕਿਹਦੇ ਬਰਾਬਰ ਆ ਵੀ? ਦੋ ਐਕਸ ਪਲੱਸ ਤਿੰਨ ਵਾਈ, ਤਾਂ ਜਿੱਥੇ x ਆ ਉੱਥੇ ਦੋ ਭਰ ਦਾਂਗੇ, y ਥਾਂ ਤੇ ਇੱਕ ਭਰ ਦਾਂਗੇ, ਤਾਂ ਦੋ ਗੁਣਾ ਦੋ, ਤਿੰਨ ਗੁਣਾ ਇੱਕ, ਦੋ ਦੂਣੀ ਚਾਰ, ਤਿੰਨ ਏਕਮ ਤਿੰਨ, ਚਾਰ ਤੇ ਤਿੰਨ ਸੱਤ। K ਦਾ ਮੁੱਲ ਕਿੰਨਾ ਹੈ? ਸੱਤ। ਉਸ ਤੋਂ ਬਾਅਦ ਵੀ ਗੋਲੇ ਦੀ ਸਤ੍ਹਾ ਦਾ ਖੇਤਰਫਲ ਪਤਾ ਕਰੋ। ਅਰਧ ਵਿਆਸ ਸਾਨੂੰ ਚੌਦਾਂ ਸੈਂਟੀਮੀਟਰ ਦਿੱਤਾ ਹੋਇਆ ਹੈ। ਕਿਹੜਾ ਫਾਰਮੂਲਾ ਪੁੱਤ? ਚਾਰ ਪਾਈ ਆਰ ਦੀ ਦੋ, ਆਰ ਸਾਨੂੰ ਚੌਦਾਂ ਦਿੱਤਾ, ਭਰ ਦਾਂਗੇ। ਠੀਕ ਹੈ। ਉਸ ਤੋਂ ਬਾਅਦ ਸਮਾਂਤਰ ਰੇਖਾਵਾਂ ਤੇ ਵਰਗ ਦੀ ਪਰਿਭਾਸ਼ਾ। ਸਮਾਂਤਰ ਰੇਖਾਵਾਂ ਕਿਹੜੀਆਂ ਰੇਖਾਵਾਂ ਹੁੰਦੀਆਂ ਵੀ? ਉਹ ਰੇਖਾਵਾਂ ਜਿਹੜੀਆਂ ਇੱਕ ਦੂਜੇ ਨੂੰ ਕਦੇ ਵੀ ਨਹੀਂ ਕੱਟਦੀਆਂ, ਉਹਨਾਂ ਨੂੰ ਕਿਹੜੀਆਂ ਰੇਖਾਵਾਂ ਬੋਲਦੇ ਨੇ ਵੀ? ਜਮਾਂ ਸਮਾਂਤਰ ਬਣਾਉਣੀ ਹੈ ਬੇਟਾ, ਇਹ ਫਰਕ ਵੱਧ ਘੱਟ ਨਹੀਂ ਹੋਣਾ ਚਾਹੀਦਾ। ਉਹ ਰੇਖਾਵਾਂ ਜਿਹੜੀਆਂ ਇੱਕ ਦੂਜੇ ਨੂੰ ਕਦੇ ਨਹੀਂ ਕੱਟਦੀਆਂ, ਸਮਾਂਤਰ ਰੇਖਾਵਾਂ ਹੁੰਦੀਆਂ ਨੇ। ਠੀਕ ਹੈ, ਡਾਇਗਰਾਮ ਬਣਾ ਸਕਦੇ ਹੋ ਤੁਸੀਂ। ਵਰਗ ਕੀ ਹੁੰਦਾ ਹੈ? ਵਰਗ ਬਾਰੇ ਤੁਹਾਨੂੰ ਪਤਾ ਹੀ ਹੈ। ਵਰਗ ਦੀਆਂ ਚਾਰ ਭੁਜਾਵਾਂ ਵਾਲੀ ਚਤੁਰਭੁਜ ਹੈ, ਜਿਹਦੇ ਵਿੱਚ ਹਰੇਕ ਕੋਣ ਦਾ ਮਾਪ ਨੱਬੇ ਡਿਗਰੀ ਹੁੰਦਾ ਹੈ। ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ, ਵਿਕਿਰਨ ਬਰਾਬਰ ਹੁੰਦੇ ਆ, ਵਿਕਿਰਨ ਇੱਕ ਦੂਜੇ ਨੂੰ ਨੱਬੇ ਡਿਗਰੀ ਤੇ ਸਮਦੁਭਾਜਿਤ ਕਰਦੇ ਆ। ਉਸ ਤੋਂ ਬਾਅਦ ਚਾਰ ਅੰਕਾਂ ਦੇ ਵਿੱਚ ਮਿਲਾਣ ਕਰੋ ਸਮਭੁਜੀ ਤ੍ਰਿਭੁਜ ਦੇ ਕੋਣ। ਸਮਭੁਜੀ ਤ੍ਰਿਭੁਜ ਦਾ ਜਿਹੜਾ ਕੋਣ ਹੈ ਉਹ ਕਿੰਨਾ ਹੁੰਦਾ ਵੀ? ਹਰੇਕ ਕੋਣ ਸੱਠ ਡਿਗਰੀ। ਅੱਗੇ ਸਰਬੰਗ ਸਮਤਾ ਦੀ ਕਸੌਟੀ, ਐਸ ਏ ਐਸ ਹੈ ਜਿਹੜੀ, ਉਹ ਸਰਬੰਗ ਸਮਤਾ ਦੀ ਕਸੌਟੀ ਹੈ। ਜੇਕਰ ਤ੍ਰਿਭੁਜ ਏ ਬੀ ਸੀ ਸਰਬੰਗ ਸਮ ਤ੍ਰਿਭੁਜ ਪੀ ਕਿਊ ਆਰ ਹੈ ਤਾਂ ਏ ਬੀ ਬਰਾਬਰ ਪੀ ਕਿਊ ਹੋਊਗਾ। ਚਤੁਰਭੁਜ ਦੇ ਚਾਰੇ ਕੋਣਾਂ ਦਾ ਜੋੜ ਤਿੰਨ ਸੌ ਸੱਠ ਹੋਊਗਾ। ਇਹ ਸੌਖੇ ਸੀ। ਉਸ ਤੋਂ ਬਾਅਦ ਬੇਟਾ ਆਹ ਸੀ ਏ ਬੀ ਸੀ ਦੇ ਵਿੱਚ ਦਰਸਾਓ ਪਹਿਲਾਂ, ਫਿਰ ਕਹਿੰਦੇ ਏ ਬੀ ਸੀ ਕੱਢੋ। ਪਹਿਲਾਂ ਕੀ ਕਰਨਾ? ਬਰਾਬਰ ਜ਼ੀਰੋ ਕਰਨਾ। ਜਿਵੇਂ ਇਹਦੇ ਵਿੱਚ ਇੱਕ ਕਰਾ ਕੇ ਦਿਖਾ ਦਿੰਦਾ, ਬਾਕੀ ਤੁਸੀਂ ਆਪ ਕਰ ਲਿਓ। ਮਾਈਨਸ ਦੋ ਐਕਸ ਪਲੱਸ ਤਿੰਨ ਵਾਈ, ਜਿਹੜਾ ਛੇ ਉਧਰ ਇਹਨੂੰ ਇੱਧਰ ਲਿਆਵਾਂਗੇ, ਮਾਈਨਸ ਛੇ ਬਰਾਬਰ ਜ਼ੀਰੋ। ਤਾਂ ਜਿਹੜਾ x ਨਾਲ ਲੱਗਿਆ ਉਹ a ਹੈ, ਜਿਹੜਾ y ਨਾਲ ਲੱਗਿਆ b ਹੈ, ਜਿਹੜਾ ਬਾਕੀ ਬਚ ਗਿਆ ਉਹ c ਹੈ। ਤਾਂ ਦੇਖੋ ਇੱਥੇ x ਨਾਲ ਕੌਣ ਲੱਗਿਆ? ਮਾਈਨਸ ਦੋ, ਤਾਂ a ਇੱਥੇ ਮਾਈਨਸ ਦੋ ਹੈ, ਤੇ y ਨਾਲ ਕੌਣ ਲੱਗਿਆ ਵੀ? B, ਮਤਲਬ ਇੱਥੇ ਕਿੰਨਾ ਹੈ? ਤਿੰਨ, ਤਾਂ b ਤਿੰਨ ਹੈ। ਜਿਹੜਾ ਬਾਕੀ ਬਚ ਗਿਆ, ਬਾਕੀ ਕਿਹੜਾ ਬਚ ਗਿਆ? ਮਾਈਨਸ ਛੇ, ਤਾਂ ਆਪਣੇ ਕੋਲੇ c ਕਿੰਨਾ? ਮਾਈਨਸ ਛੇ। ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਜਾਂ ਫਿਰ ਇਹਦੇ ਵਿੱਚ ਥਿਓਰਮ ਸੀ ਵੀ ਸਮਭੁਜੀ ਤ੍ਰਿਭੁਜ ਦੇ ਹਰੇਕ ਕੋਣ ਦਾ ਮਾਪ ਆ ਜਿਹੜਾ ਸੱਠ ਡਿਗਰੀ ਹੁੰਦਾ। ਬਿਲਕੁਲ ਸਿੰਪਲ ਥਿਓਰਮ ਹੈ। ਪਹਿਲਾਂ ਬੇਟਾ ਦੋ ਦੋ ਭੁਜਾਵਾਂ ਬਰਾਬਰ ਕਰਕੇ ਅਸੀਂ ਇਹਨਾਂ ਦੇ ਕੋਣ ਬਰਾਬਰ ਕਰਾਂਗੇ ਵੀ ਸਾਰੇ ਕੋਣ ਬਰਾਬਰ ਹੁੰਦੇ ਆ। ਦੋ ਭੁਜਾਵਾਂ ਬਰਾਬਰ ਕਰਕੇ ਉਹਦੇ ਸਾਹਮਣੇ ਵਾਲੇ ਕੋਣ ਬਰਾਬਰ ਕਰ ਦਾਂਗੇ, ਕਿਉਂਕਿ ਆਪਣੇ ਕੋਲ ਥਿਓਰਮ ਹੈ ਇੱਕ, ਸਮ ਦੋ ਭੁਜੀ ਤ੍ਰਿਭੁਜ ਦੇ ਵਿੱਚ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਆ। ਫਿਰ ਜਦੋਂ ਕੋਣ ਬਰਾਬਰ ਹੋ ਗਏ, ਤਿੰਨੇ ਕੋਣਾਂ ਦਾ ਜੋੜ ਇੱਕ ਸੌ ਅੱਸੀ ਦੇ ਬਰਾਬਰ ਰੱਖ ਦਾਂਗੇ। ਤਿੰਨੋਂ ਕੋਣ ਬਰਾਬਰ ਨੇ ਤਾਂ ਇੱਕ ਕੋਣ ਸੱਠ ਡਿਗਰੀ ਦਾ ਹੋ ਜੂ। ਇਸ ਤਰ੍ਹਾਂ ਪ੍ਰੂਫ ਹੋ ਜੂਗੀ ਇਹ। ਉਸ ਤੋਂ ਬਾਅਦ ਹਰੇਕ ਪ੍ਰਸ਼ਨ ਦਾ ਉੱਤਰ ਦਿਓ ਵੀ ਮੂਲ ਬਿੰਦੂ ਦੇ ਨਿਰਦੇਸ਼ਾਂਕ ਕੀ ਹਨ? ਇਹ ਸਾਰੇ ਬੱਚਿਆਂ ਨੂੰ ਪਤਾ ਹੀ ਹੈ, ਜ਼ੀਰੋ ਜ਼ੀਰੋ। ਪੰਜ ਦੋ ਵਿੱਚ ਭੁਜ ਕਿੰਨਾ ਹੈ ਵੀ? X ਦਾ ਨਿਰਦੇਸ਼ਾਂਕ ਪੰਜ ਹੈ, ਕੋਟੀ ਕਿੰਨੀ ਹੈ? ਦੋ ਹੈ। ਇਹ ਬਿਲਕੁਲ ਸੌਖੇ ਸੀ। ਉਸ ਤੋਂ ਬਾਅਦ ਹੀਰੋ ਦੇ ਸੂਤਰ ਦੇ ਵਿੱਚ ਬੇਟਾ ਸਾਡੀ ਬੁੱਕ ਦੇ ਵਿੱਚ ਹੀ ਹੈ, ਬਿਲਕੁਲ ਸਿੰਪਲ ਕੁਐਸਚਨ ਹੈ। ਦੋ ਭੁਜਾਵਾਂ ਦਿੱਤੀਆਂ ਹੋਈਆਂ ਨੇ ਤਾਂ ਤੀਜੀ ਭੁਜਾ ਇਹਨਾਂ ਦਾ ਜੋੜ ਕਰਕੇ ਪਰਿਮਾਪ ਦੇ ਵਿੱਚੋਂ ਘਟਾ ਦਾਂਗੇ, ਤੀਜੀ ਭੁਜਾ ਨਿਕਲ ਜੂਗੀ। ਫਿਰ ਆਪਾਂ ਫਾਰਮੂਲਾ ਲਾ ਦਾਂਗੇ ਖੇਤਰਫਲ ਕੱਢਣ ਦਾ, ਹੀਰੋ ਦਾ ਸੂਤਰ S S minus E S minus B S minus C। ਠੀਕ ਹੈ ਪੁੱਤ। ਉਸ ਤੋਂ ਬਾਅਦ ਅਰਧ ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ, ਆਪਣੇ ਕੋਲ ਫਾਰਮੂਲਾ ਹੁੰਦਾ ਇਹਦਾ ਤਿੰਨ ਪਾਈ ਆਰ ਦੀ ਦੋ, ਅਰਧ ਵਿਆਸ ਸਾਨੂੰ ਦਸ ਦਿੱਤਾ ਹੋਇਆ ਹੈ, ਪਾਈ ਨੂੰ ਅਸੀਂ ਤਿੰਨ ਪੁਆਇੰਟ ਇੱਕ ਚਾਰ ਭਰ ਲਾਂਗੇ ਵੀ ਤਿੰਨ ਤਿੰਨ ਪੁਆਇੰਟ ਇੱਕ ਚਾਰ ਮਤਲਬ ਤਿੰਨ ਸੌ ਚੌਦਾਂ ਬਟਾ ਸੌ, ਦਸ ਸਾਡੇ ਕੋਲ ਦਿੱਤਾ ਹੋਇਆ ਇਹ, ਦਸ ਗੁਣਾ ਦਸ ਜ਼ੀਰੋਆਂ ਕੱਟੀਆਂ ਜਾਣਗੀਆਂ, ਤਿੰਨ ਸੌ ਚੌਦਾਂ ਨੂੰ ਤਿੰਨ ਨਾਲ ਗੁਣਾ ਕਰ ਲਾਂਗੇ, ਇੰਨਾ ਆ ਜਾਊਗਾ। ਠੀਕ ਹੈ। ਉਸ ਤੋਂ ਬਾਅਦ ਬੇਟਾ ਜਮਾਂ ਹੀ ਸਿੰਪਲ ਹੈ, ਪਹਿਲਾਂ ਸਰਬੰਗਸਮ ਕਰਨਾ ਹੈ, ਫਿਰ ਕੀ ਕਰ ਦਾਂਗੇ ਬੀ ਸੀ ਤੇ ਬੀ ਡੀ ਸਰਬੰਗਸਮ ਕਰਕੇ ਬੀ ਸੀ ਤੇ ਬੀ ਡੀ ਨੂੰ ਬਰਾਬਰ ਕਰਕੇ ਸੀ ਪੀ ਸੀ ਟੀ ਕਰ ਦਾਂਗੇ। ਸਰਬੰਗਸਮ ਕਿਵੇਂ ਹੋਊ? ਉੱਪਰਲੀ ਤ੍ਰਿਭੁਜ ਦੇ ਥੱਲੜੀ ਨੂੰ ਆਹ ਸਾਨੂੰ ਦਿੱਤਾ ਹੋਇਆ ਬਰਾਬਰ, ਆ ਵੀ ਕੋਣ ਬਰਾਬਰ ਦਿੱਤੇ ਹੋਏ ਆ, ਇਹਨੂੰ ਇੱਕ ਲੈ ਲਾਂਗੇ, ਇਹਨੂੰ ਦੋ ਲੈ ਲਾਂਗੇ, ਕੋਣ ਇੱਕ ਬਰਾਬਰ ਕੋਣ ਦੋ ਕਰ ਦਾਂਗੇ। ਜਿਹੜੀਆਂ ਭੁਜਾਵਾਂ ਏ ਸੀ ਤੇ ਏ ਡੀ ਬਰਾਬਰ ਦਿੱਤੀਆਂ ਹੋਈਆਂ ਤੇ ਤੀਜਾ ਆਪਣੇ ਕੋਲੇ ਸਾਂਝੀ ਆ ਜੂਗੀ। ਸਰਬੰਗਸਮ ਦਾ ਨਿਯਮ ਲਾ ਕੇ ਐਸ ਏ ਐਸ ਸਰਬੰਗਸਮ। ਉਸ ਤੋਂ ਬਾਅਦ ਫਿਰ ਬੀ ਸੀ ਬੀ ਡੀ ਕਰਕੇ ਬਰਾਬਰ ਬੇਟਾ ਸੀ ਪੀ ਸੀ ਟੀ। ਤਾਂ ਇਹ ਵਾਲਾ ਕੁਐਸਚਨ ਵੀ ਹੀਰੋ ਦੇ ਸੂਤਰ 'ਚ ਆ, ਇਹ ਵੀ ਬਿਲਕੁਲ ਸਿੰਪਲ ਆ, ਤੁਸੀਂ ਕਰ ਲਓਗੇ। ਠੀਕ ਹੈ ਵੀ। ਉਸ ਤੋਂ ਬਾਅਦ ਬੇਟਾ ਆਹ ਦੇਖੋ, ਇਹ ਵੀ ਇਹ ਸਤ੍ਹਾ ਦੇ ਖੇਤਰਫਲ ਚੋਂ ਤਿਰਛੀ ਉਚਾਈ ਦਿੱਤੀ ਹੋਈ ਆ, ਆਧਾਰ ਦਾ ਵਿਆਸ ਦਿੱਤਾ ਹੋਇਆ, ਕੁੱਲ ਸਤ੍ਹਾ ਦਾ ਪਤਾ ਕਰਨਾ ਵੀ ਸ਼ੰਕੂ ਦੀ ਕੁੱਲ ਸਤ੍ਹਾ ਕਿਹਦੇ ਬਰਾਬਰ ਹੁੰਦਾ? Pi R L plus pi R ਦੀ ਦੋ, ਇਹ ਫਾਰਮੂਲਾ ਲਾ ਦਾਂਗੇ। ਉਸ ਤੋਂ ਬਾਅਦ ਵੀ ਬਹੁਪਦ ਦਿੱਤਾ ਹੋਇਆ ਆਪਾਂ ਨੂੰ, ਉਸ ਦੇ ਲਈ ਪੀ ਜ਼ੀਰੋ, ਪੀ ਇੱਕ ਤੇ ਦੋ ਲੱਭਣੇ ਆ। ਇਹ ਆਪਾਂ ਇੱਕ ਕਰਕੇ ਦਿਖਾ ਦਿੰਦੇ ਹਾਂ, ਦੂਜੇ ਦੇ ਨਾਲ ਦਾ ਹੀ ਆ। ਪੀ ਐਕਸ ਬਰਾਬਰ ਐਕਸ ਦੀ ਤਿੰਨ, ਤਾਂ ਜਦੋਂ ਅਸੀਂ ਪੀ ਜ਼ੀਰੋ ਕੱਢਾਂਗੇ, ਐਕਸ ਦੀ ਥਾਂ 'ਤੇ ਜ਼ੀਰੋ ਭਰ ਦਾਂਗੇ, ਜ਼ੀਰੋ ਦੀ ਤਿੰਨ, ਤਾਂ ਜ਼ੀਰੋ ਹੀ ਆ ਜਾਊਗਾ। ਜਦੋਂ ਅਸੀਂ ਪੀ ਨੂੰ ਇੱਕ ਭਰ ਦਾਂਗੇ ਬੇਟਾ, ਇੱਕ ਦੀ ਤਿੰਨ ਹੋ ਜੂ, ਇੱਕ ਨੂੰ ਤਿੰਨ ਵਾਰ ਗੁਣਾ ਕਰਾਂਗੇ, ਇੱਕ ਹੀ ਆ ਜਾਊਗਾ। ਜਦੋਂ ਅਸੀਂ ਪੀ ਨੂੰ ਦੋ ਭਰ ਦਾਂਗੇ ਤਾਂ ਦੋ ਦੀ ਘਾਤ ਤਿੰਨ ਹੋ ਜੂ, ਦੋ ਦੀ ਘਾਤ ਤਿੰਨ ਮਤਲਬ ਦੋ ਗੁਣਾ ਦੋ ਗੁਣਾ ਦੋ ਮਤਲਬ ਅੱਠ ਆ ਜਾਊਗਾ। ਠੀਕ ਹੈ। ਇਸੇ ਤਰ੍ਹਾਂ ਹੀ ਅਸੀਂ ਅਗਲੇ ਬਹੁਪਦ ਲਈ ਵੀ ਕੱਢ ਸਕਦੇ ਹਾਂ, ਸਿੰਪਲ ਹੈ। ਠੀਕ ਹੈ ਬੇਟਾ।
ਅਤੇ ਐਵੇਂ ਹੀ ਆਪਣੇ ਕੋਲੇ ਰੇਖਾਵਾਂ ਅਤੇ ਕੋਣ ਦੇ ਵਿੱਚੋਂ ਵੀ ਕੁਐਸਚਨ ਆਉਣਗੇ ਬੇਟਾ ਛੇ ਨੰਬਰ ਦੇ ਵਿੱਚ, ਉਹ ਤੁਸੀਂ ਦੇਖ ਲਓਗੇ। ਇਹ ਤੁਹਾਡਾ ਪੇਪਰ ਸੀਗਾ ਬੇਟਾ। ਤਾਂ ਇਸ ਪ੍ਰਕਾਰ ਦਾ ਜਿਹੜਾ ਪੇਪਰ ਆ ਤੁਹਾਨੂੰ ਫਾਈਨਲ ਪ੍ਰੀਖਿਆ ਦੇ ਵਿੱਚ ਪੁੱਛਿਆ ਜਾ ਸਕਦਾ ਗਾ। ਇਸੇ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਠੀਕ ਹੈ ਬੇਟਾ। ਤਾਂ ਬਹੁਤ ਹੀ ਡੀਪਲੀ ਅਸੀਂ ਪੜ੍ਹਨਾ ਗਾ, ਤਿਆਰੀ ਕਰਨੀ ਹੈ ਤਾਂ ਕਿ ਅਸੀਂ ਵਧੀਆ ਨੰਬਰ ਲੈ ਕੇ ਪਾਸ ਹੋ ਸਕੀਏ। Thank you.